ਨੇਪਾਲ ਵਿੱਚ ਨੌਜਵਾਨਾਂ ਨੇ ਕੁਝ ਦਿਨਾਂ ਵਿੱਚ ਹੀ ਦੇਸ਼ ਦੀ ਸਰਕਾਰ ਬਦਲ ਦਿੱਤੀ। ਭ੍ਰਸ਼ਟ, ਕਰਪਟ ਲੀਡਰਾਂ ਨੂੰ ਸੜਕਾਂ ਤੇ ਭਜਾ ਭਜਾ ਕੁੱਟਿਆ, ਪਾਰਲੀਮੈਂਟ ਫੂਕ ਦਿੱਤੀ ਗਈ, ਸਰਕਾਰੀ ਬਿਲਡਿੰਗਾਂ ਫੂਕ ਦਿੱਤੀਆਂ ਗਈਆਂ। ਇਹ ਸਭ ਕੁਝ ਸ਼ੁਰੂ ਹੁੰਦਾ ਸੋਸ਼ਲ ਮੀਡੀਆ ਤੇ ਬੈਨ ਲੱਗਣ ਤੋਂ ਬਾਅਦ। ਅੱਜ ਆਪਾਂ ਸਾਰੀ ਸਟੋਰੀ ਡਿਸਕਸ ਕਰਾਂਗੇ ਕਿ ਇਹ ਗੱਲ ਕਿੱਥੋਂ ਸ਼ੁਰੂ ਹੋਈ, ਕਿੱਥੋਂ ਇਹ ਮੁੱਦਾ ਉੱਠਿਆ ਤੇ ਕਿਵੇਂ ਇਹ ਮੁੱਦਾ ਖਤਮ ਹੋਇਆ। ਗੱਲ ਸਭ ਤੋਂ ਪਹਿਲਾਂ ਇੱਥੋਂ ਸ਼ੁਰੂ ਹੁੰਦੀ ਆ ਕਿ ਨੇਪਾਲ ਇੱਕ ਬਹੁਤ ਹੀ ਗਰੀਬ ਦੇਸ਼ ਆ। ਪਰ ਕੈਪੀਟਾ ਇਨਕਮ, ਜੀਡੀਪੀ ਦੇ ਹਿਸਾਬ ਨਾਲ ਨੇਪਾਲ ਬੰਗਲਾਦੇਸ਼, ਪਾਕਿਸਤਾਨ, ਸ਼੍ਰੀਲੰਕਾ, ਭਾਰਤ ਸਾਰੇ ਦੇਸ਼ਾਂ ਤੋਂ ਪਿੱਛੇ ਆ। ਪਰ ਜੋ ਨੇਪਾਲ ਦੇ ਲੀਡਰ ਆ, ਉਹਨਾਂ ਦੇ ਬੱਚਿਆਂ ਦੀਆਂ ਸੋਸ਼ਲ ਮੀਡੀਆ ਪੋਸਟਾਂ ਤੋਂ ਦੇਖ ਕੇ ਇਹ ਨਹੀਂ ਲੱਗਦਾ ਕਿ ਨੇਪਾਲ ਇੱਕ ਗਰੀਬ ਦੇਸ਼ ਆ, ਕਿਉਂਕਿ ਕਿਸੇ ਦੇ ਰੋਲੈਕਸ ਘੜੀ ਬੰਨੀ ਆ, ਕਿਸੇ ਕੋਲੇ ਬਰਬਰੀ ਦਾ ਬੈਗ ਆ। ਕਰਪਟ ਲੀਡਰਾਂ ਦੇ ਬੱਚਿਆਂ ਦੀਆਂ ਸੋਸ਼ਲ ਮੀਡੀਆ ਪੋਸਟਾਂ ਤੋਂ ਹੀ ਇਹ ਮੁੱਦਾ ਸ਼ੁਰੂ ਹੁੰਦਾ। ਜਦੋਂ ਸੋਸ਼ਲ ਮੀਡੀਆ ਤੇ ਨੇਪਾਲ ਦੇ ਲੀਡਰਾਂ ਦਾ ਤੇ ਉਹਨਾਂ ਦੇ ਬੱਚਿਆਂ ਦਾ ਵਿਰੋਧ ਵੱਧਦਾ, ਤਾਂ ਨੇਪਾਲ ਦੀ ਸਰਕਾਰ ਆਪਣੀ ਗਲਤੀ ਮੰਨਣ ਦੀ ਬਜਾਏ ਸੋਸ਼ਲ ਮੀਡੀਆ ਨੂੰ ਹੀ ਪੂਰੇ ਦੇਸ਼ ਵਿੱਚੋਂ ਬੈਨ ਕਰ ਦਿੰਦੀ ਆ। ਇੰਸਟਾਗ੍ਰਾਮ, ਫੇਸਬੁੱਕ, YouTube, Twitter, ਸਾਰੇ ਦੇ ਸਾਰੇ ਅਕਾਊਂਟ ਹੀ ਬੰਦ ਕਰ ਦਿੱਤੇ ਜਾਂਦੇ ਆ, ਬੈਨ ਕਰ ਦਿੱਤੇ ਜਾਂਦੇ ਆ। ਸੋਸ਼ਲ ਮੀਡੀਆ ਅਕਾਊਂਟ ਬੰਦ ਹੋਣ ਦਾ ਗੁੱਸਾ ਇੱਕ ਵਿਰੋਧ ਪ੍ਰਦਰਸ਼ਨਾਂ ਦਾ ਰੂਪ ਧਾਰਨ ਕਰ ਲੈਂਦਾ ਤੇ ਇਹ ਵਿਰੋਧ ਪ੍ਰਦਰਸ਼ਨ ਇੰਨਾ ਉਗਰ ਰੂਪ ਧਾਰਨ ਕਰ ਲੈਂਦੇ ਆ ਕਿ ਆਪਣੇ ਦੇਸ਼ ਦੀ ਸਰਕਾਰ ਨੂੰ ਹੀ ਜੜੋਂ ਪੱਟ ਕੇ ਸਿੱਟ ਦਿੰਦੇ ਆ।